ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਇਨਕਮ ਟੈਕਸ ਦਫ਼ਤਰ ਵਿੱਚ ਖੜੇ ਹਾਂ, ਜਿੱਥੇ ਸੀਏ ਵੱਲੋਂ ਮੰਗ ਪੱਤਰ ਦਿੱਤਾ ਗਿਆ ਆਪਣੀਆਂ ਮੰਗਾਂ ਨੂੰ ਲੈ ਕੇ। ਸਾਡਾ ਸੀਏ ਵੀ ਹੈ, ਵਪਾਰੀ ਭਾਈਚਾਰਾ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੰਗ ਪੱਤਰ ਦਿੱਤਾ ਗਿਆ?
ਅਸੀਂ ਇਹ ਮੰਗ ਪੱਤਰ ਇਨਕਮ ਟੈਕਸ ਦੇ ਆਡਿਟ ਦੀ ਡਿਊ ਡੇਟ ਨੂੰ ਵਧਾਉਣ ਲਈ ਦਿੱਤਾ ਗਿਆ ਹੈ, ਕਿਉਂਕਿ ਪਹਿਲਾਂ ਦੋ ਮਹੀਨੇ ਮਿਲਦੇ ਸੀ ਸਾਨੂੰ, ਇੱਕ ਅਗਸਤ ਤੋਂ ਲੈ ਕੇ ਤੀਹ ਨੌ ਤੱਕ ਦੋ ਮਹੀਨੇ ਹੁੰਦੇ ਸੀ ਟਾਈਮ ਸਾਡੇ ਕੋਲ ਆਡਿਟ ਕਰਨ ਲਈ, ਲੇਕਿਨ ਹੁਣ ਸਿਰਫ ਚੌਦਾਂ ਦਿਨ ਦਾ ਟਾਈਮ ਰਹਿ ਗਿਆ ਹੈ, ਕਿਉਂਕਿ ਇੰਡੀਵਿਜੂਅਲ ਦੀ ਰਿਟਰਨ ਇਕੱਤੀ ਸੱਤ ਤੋਂ ਸੋਲਾਂ ਸਪਟੰਬਰ ਕਰਤੀ ਸੀ, ਤਾਂ ਹੁਣ ਤੀਹ ਸਤੰਬਰ ਤੱਕ ਸਿਰਫ ਚੌਦਾਂ ਦਿਨ ਬਚੇ ਹੈ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਮਹੀਨਾ ਦੋ ਮਹੀਨੇ ਦਾ ਟਾਈਮ ਐਕਸਟੈਂਡ ਕੀਤਾ ਜਾਵੇ ਤਾਂ ਕਿ ਵਪਾਰੀਆਂ ਦਾ ਨੁਕਸਾਨ ਨਾ ਹੋਵੇ ਅਤੇ ਚੰਗੀ ਤਰੀਕੇ ਨਾਲ ਕੰਪਲਾਇੰਸ ਕੀਤੀ ਜਾ ਸਕੇ।
ਸਰ, ਜੇ ਗੱਲ ਕਰੀਏ ਇੱਕ ਰਿਟਰਨ ਨੂੰ ਕਿੰਨਾ ਟਾਈਮ ਲੱਗਦਾ?
ਸਰ, ਇਹਦੀ ਕੋਈ ਡੈਫੀਨੇਸ਼ਨ ਨਹੀਂ ਜੀ, ਘੱਟੋ ਘੱਟ ਅੱਧਾ ਦਿਨ ਲੱਗ ਜਾਂਦਾ ਜੀ ਇੱਕ ਆਡਿਟ ਕਰਨ ਲਈ ਅਗਰ ਕਰਨਾ ਹੋਵੇ ਤਾਂ ਜੀ।
ਹੁਣ ਮੰਗ ਪੱਤਰ ਕਿਹਨੂੰ ਦਿੱਤਾ ਜੀ?
ਅਸੀਂ ਇਨਕਮ ਟੈਕਸ ਆਫਿਸ ਦੇ ਵਿੱਚ ਆਈਟੀਓ ਮੈਡਮ ਨੇ ਨੇਹਾ ਜਿੰਦਲ ਜੀ, ਉਹਨਾਂ ਨੂੰ ਦਿੱਤਾ ਜੀ।
ਅ, ਸਾਡੇ ਨਾਲ ਹੋਰ ਵੀ ਹੈਗੇ ਸੀਏ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਸਰ, ਤਾਂ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਡੇਟ ਹੈ ਉਸ ਨੂੰ ਦੋ ਮਹੀਨੇ ਤੱਕ ਵਧਾਇਆ ਜਾਵੇ ਅਤੇ ਜਿਹੜਾ ਇਹ ਡੇਟ ਵਧਾਈ ਵੀ ਟਾਈਮ ਸਿਰ ਜਾਵੇ, ਤਾਂ ਕਿ ਜੇ ਮੌਕੇ 'ਤੇ ਵਧਾਵਾਂਗੇ ਤਾਂ ਉਸ ਟਾਈਮ ਤੱਕ ਤਾਂ ਵੈਸੇ ਹੀ ਸਾਰੇ ਬੰਦੇ ਡਿਸਟਰਬ ਹੋ ਜਾਣਗੇ ਅਤੇ ਲੋਕਾਂ ਦਾ ਨੁਕਸਾਨ ਹੋਏਗਾ।
ਕਿੰਨਾ ਕੁ ਜੁਰਮਾਨੇ ਹੋ ਜੀ?
ਇਸ ਦਾ ਜੁਰਮਾਨਾ ਅੱਧਾ ਪਰਸੈਂਟ ਟਰਨਓਵਰ 'ਤੇ ਹੁੰਦਾ ਹੈ, ਜਿਹੜਾ ਮੈਕਸੀਮਮ ਡੇਢ ਲੱਖ ਰੁਪਏ ਤੱਕ ਹੋ ਸਕਦਾ ਹੈ।
ਮੰਗ ਕੀ ਚਾਹੁੰਦੇ ਹੋ ਜੀ ਹੁਣ?
ਅਸੀਂ ਤਾਂ ਇਹੀ ਮੰਗ ਚਾਹੁੰਦੇ ਹਾਂ ਵੀ ਟਾਈਮਲੀ ਸਾਡੇ ਜਿਹੜਾ ਡੇਟ ਦੀ ਐਕਸਟੈਂਸ਼ਨ ਹੈ ਉਹ ਕੀਤੀ ਜਾਵੇ, ਠੀਕ ਹੈ, ਤਾਂ ਕਿ ਅਸੀਂ ਜਿਹੜਾ ਆਪਦਾ ਕੰਮ ਤਰੀਕੇ ਨਾਲ ਕਰ ਸਕੀਏ ਅਤੇ ਜੋ ਵੀ ਕੰਪਲਾਈਂਸਿਸ ਨੇ ਗੌਰਮੈਂਟ ਨੇ ਸਾਡੇ ਜ਼ਿੰਮੇ ਲਗਾਏ ਨੇ, ਉਹ ਅਸੀਂ ਅੱਛੀ ਤਰ੍ਹਾਂ ਨਿਭਾ ਸਕੀਏ।
ਪਹਿਲਾਂ ਕਿੰਨਾ ਕੁ ਟਾਈਮ ਮਿਲਦਾ ਜੀ?
ਪਹਿਲਾਂ ਸਾਨੂੰ ਜਿਹੜੀ ਰਿਟਰਨ ਦਾ, ਬੇਸਿਕ ਰਿਟਰਨ ਦਾ ਡਿਊ ਡੇਟ ਦਾ ਟਾਈਮ ਸੀ, ਉਹ ਇਕੱਤੀ ਜੁਲਾਈ ਸੀ ਅਤੇ ਆਡਿਟ ਦੇ ਲਈ ਉਹ ਸਾਨੂੰ ਦੋ ਮਹੀਨੇ ਦਿੰਦੇ ਸੀ, ਯਾਨੀ ਕਿ ਤੀਹ ਨੌ ਤੱਕ ਦਾ ਲਾਸਟ ਟਾਈਮ ਹੁੰਦਾ ਸੀ। ਪਰ ਕਿਉਂਕਿ ਹੁਣ ਡੇਟ ਇਹਨਾਂ ਨੇ ਪੰਦਰਾਂ ਸਤੰਬਰ ਵਧਾਤੀ, ਫਿਰ ਇੱਕ ਦਿਨ ਸੋਲਾਂ ਸਤੰਬਰ ਕਰਤੀ, ਤਾਂ ਹੁਣ ਸਾਡੇ ਕੋਲ ਸਿਰਫ ਚੌਦਾਂ ਦਿਨ ਨੇ। ਪਰ ਅਸੀਂ ਇਹ ਕਹਿੰਦੇ ਹਾਂ ਵੀ ਇਹ ਡੇਟ ਮਿਨੀਮਮ ਇਕੱਤੀ ਦਸ ਤੱਕ ਦੇ ਹੋ ਸਕਦਾ ਤੀਹ ਨਵੰਬਰ ਤੱਕ ਵਧਾਈ ਜਾਵੇ।
ਜੇ ਗੱਲ ਕਰੀਏ, ਜੇ ਸਰਕਾਰ ਡੇਟ ਵਧਾਉਂਦੀ ਹੈ, ਲੱਗਦਾ ਸਰਕਾਰ ਨੂੰ ਫਾਇਦਾ ਹੋਊਗਾ?
ਬਿਲਕੁਲ ਫਾਇਦਾ ਹੋਏਗਾ, ਕਿਉਂਕਿ ਜੇ ਲੋਕ ਰਿਟਰਨ ਭਰਨਗੇ ਤਾਂ ਹੀ ਗੌਰਮੈਂਟ ਨੂੰ ਰੈਵਨਿਊ ਜਾਏਗੀ ਨਾ। ਜੇ ਰਿਟਰਨ ਹੀ ਨਹੀਂ ਟਾਈਮ ਸਿਰ ਭਰੇਂਗੇ ਤਾਂ ਰੈਵਨਿਊ ਕਿਵੇਂ ਜਾਏਗੀ ਗੌਰਮੈਂਟ ਨੂੰ?
ਅ, ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਸ 'ਚ ਇਹੀ ਹੈ, ਜਿਵੇਂ ਇਹਨਾਂ ਨੇ ਕਿਹਾ ਕਿ ਜਿਹੜੀ ਇਹ ਰਿਟਰਨ ਦੀ ਡੇਟ ਹੈ ਮਿਨੀਮਮ ਤੀਹ ਨਵੰਬਰ ਤੱਕ ਕਰਨੀ ਚਾਹੀਦੀ ਹੈਗੀ। ਜੇ ਰਿਟਰਨ ਭਰੂਗਾ ਕੋਈ ਵੀ ਬੰਦਾ ਤਾਂ ਹੀ ਗੌਰਮੈਂਟ ਨੂੰ ਰੈਵਨਿਊ ਜਾਊਗਾ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੀਆਂ ਰਿਟਰਨ ਨੇ ਕੰਪਲਾਈਂਸਿਸ ਵਧਣਗੇ। ਇਹ ਦੇਖਿਆ ਗਿਆ ਹੈ ਕਿ ਜਿਹੜੇ ਬੰਦੇ ਦਾ ਡਿਊ ਡੇਟ ਨਿਕਲ ਜਾਂਦੀ ਹੈ, ਉਹ ਅਵੋਇਡ ਕਰਦਾ, ਕਿਉਂਕਿ ਪੈਨਲਟੀਜ਼ ਇੰਨੀਆਂ ਨੇਗੀਆਂ, ਡੇਢ ਲੱਖ ਰੁਪਇਆ ਪੈਨਲਟੀ ਹੈ। ਅਗਲਾ ਡੇਢ ਲੱਖ ਭਰਨ ਦੀ ਬਜਾਏ ਇਹ ਸੋਚ ਲੈਂਦਾ ਕਿ ਮੈਂ ਰਿਟਰਨ ਹੀ ਨਾ ਭਰਾਂ। ਔਰ ਜੋ ਰੈਵਨਿਊ ਚਾਹੇ ਪੰਜ ਪਰਸੈਂਟ ਜਾਵੇ ਗੌਰਮੈਂਟ ਨੂੰ, ਦਸ ਪਰਸੈਂਟ ਜਾਵੇ, ਜਿਹੜਾ ਕੁਛ ਨਾ ਕੁਛ ਕੰਟਰੀਬਿਊਟ ਕਰਨਾ ਚਾਹੁੰਦਾ ਸੀ, ਇਹ ਗੌਰਮੈਂਟ ਦੀ ਧੱਕੇਸ਼ਾਹੀ ਦੇ ਕਰਕੇ ਉਹ ਭਰ ਨਹੀਂ ਸਕਦਾ ਰਿਟਰਨ ਅਤੇ ਉਹ ਅਵੋਇਡ ਕਰਦਾ ਫਿਰ ਰਿਟਰਨ ਭਰਨਾ।
ਹੁਣ ਮੰਗ ਕੀ ਚਾਹੁੰਦੇ ਹੋ ਜੀ?
ਅਸੀਂ ਚਾਹੁੰਦੇ ਹਾਂ ਤੀਹ ਨਵੰਬਰ ਡੇਟ ਘੱਟੋ ਘੱਟ ਹੋਵੇ ਇਹਦੀ, ਐਕਸਟੈਂਡ ਕਰ ਦੇਣ ਤਾਂ ਕਿ ਅਸੀਂ ਟਾਈਮਲੀ ਸਮੇਂ ਸਿਰ ਜਿਹੜਾ ਹੈਗਾ ਉਹ ਆਪਾਂ ਆਪਣਾ ਕੰਮ ਪੂਰਾ ਕਰ ਸਕੀਏ।
ਅ, ਸਾਡੇ ਨਾਲ ਵਪਾਰ ਮੰਡਲ ਦੇ ਪ੍ਰਧਾਨ ਨਾਲ ਵੀ, ਉਹਨਾਂ ਨਾਲ ਵੀ ਗੱਲ। ਹਾਂਜੀ ਪ੍ਰ- ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਡੇਟ ਹੈ ਆਪਣੀ ਤੀਹ ਨੌ ਹੈ, ਇਹ ਦੋ ਮਹੀਨੇ ਐਕਸਟੈਂਡ ਕਰਕੇ ਤੀਹ ਗਿਆਰਾਂ ਤੱਕ ਕਰ ਦੇਣੀ ਚਾਹੀਦੀ ਹੈ, ਕਿਉਂ ਪਹਿਲਾਂ ਵੀ ਜਿਹੜੀ ਬੇਸਿਕ ਰਿਟਰਨ ਭਰਦੇ ਸੀ ਆਮ, ਉਹਦੇ ਨਾਲੋਂ ਇਹਦਾ ਦੋ ਮਹੀਨਿਆਂ ਦਾ ਡਿਫਰੈਂਸ ਹੁੰਦਾ ਸੀ। ਹੁਣ ਚੌਦਾਂ ਦਿਨ ਦਿੱਤੇ, ਚੌਦਾਂ ਦਿਨ 'ਚ ਆਡਿਟ ਕਰਨ ਦੀ ਸਮੱਸਿਆ। ਬਾਕੀ ਦੇਸ਼ ਦੇ ਵਿੱਚ ਹਾਲਾਤ ਜਿਹੜੇ ਨੇ ਹੜ੍ਹਾਂ ਦੇ, ਪਾਣੀ ਦੇ, ਹੋਰ ਦੇ ਜਿਹੜੇ ਬਿਮਾਰੀਆਂ ਦੇ, ਉਹ ਸਾਰਿਆਂ ਨੂੰ ਪਤਾ, ਜਾਣੂ ਨੇ, ਆਪਾਂ ਨੂੰ ਵਾਰ-ਵਾਰ ਕਹਿਣ ਦੀ ਲੋੜ ਨਹੀਂ, ਅਤੇ ਇਸ ਕਰਕੇ ਇਹਨੂੰ ਐਕਸਟੈਂਡ ਕਰਨਾ ਚਾਹੀਦਾ। ਬਾਕੀ ਡੇਢ ਲੱਖ ਰੁਪਏ ਤੱਕ ਜੁਰਮਾਨਾ ਹੈ ਅਤੇ ਉਹ ਕੋਈ ਭਰ ਨਹੀਂ ਸਕਦਾ। ਇਹਦੇ ਨਾਲ ਬੰਦਾ ਰਿਟਰਨ ਭਰਨਾ ਨਾ ਹੀ ਭਰੂਗਾ, ਅਵਾਇਡ ਕਰੂਗਾ। ਉਹਦੇ ਨਾਲ ਮਤਲਬ ਕਿ ਇਹਦਾ ਨੁਕਸਾਨ ਹੈ ਗੌਰਮੈਂਟ ਨੂੰ, ਉਹਦੇ ਟੈਕਸ ਦਾ, ਹੋਰ ਦਾ, ਅਤੇ ਮਤਲਬ ਕਿ ਸਿਸਟਮ ਸਾਰਾ ਖਰਾਬ ਹੈ। ਇਹਦੇ ਨਾਲ ਲਿਟੀਗੇਸ਼ਨ ਪੈਦਾ ਹੋਊਗੀ, ਲਿਟੀਗੇਸ਼ਨ ਦੇ ਵਿੱਚ ਮਹਿਕਮਾ ਵੀ ਬਿਜੀ ਹੋਊਗਾ, ਤੁਰਿਆ ਫਿਰੂ, ਸੀ ਏ ਵੀ ਅਤੇ ਪਾਰਟੀਆਂ ਵੀ, ਮਤਲਬ ਕਿ ਇਹਦੇ ਨਾਲ ਸਾਰਾ ਮਾਹੌਲ ਖਰਾਬ ਹੁੰਦਾ, ਕੋਈ ਮਤਲਬ ਕਿ ਵਧੀਆ ਠੀਕ ਸਿਸਟਮ ਨਹੀਂ ਚੱਲਦਾ। ਇਸ ਕਰਕੇ ਇਹਨੂੰ ਕਰ ਦੇਣਾ ਚਾਹੀਦਾ। ਬਾਕੀ ਪੋਰਟਲ ਵੀ ਬੰਦ ਪਿਆ ਜਿਹੜਾ ਹੈਗਾ, ਹੁਣ ਪੋਰਟਲ ਵੀ ਨਹੀਂ ਚੱਲਦਾ, ਅਤੇ ਉਹ ਵੀ ਮਤਲਬ ਕਿ ਕਿਵੇਂ ਸੰਭਵ ਹੈ? ਅਤੇ ਇਮੀਡੀਏਟਲੀ ਇਹਨਾਂ ਨੂੰ ਦੋ ਮਹੀਨੇ ਐਕਸਟੈਂਡ ਕਰ ਦੇਣੇ ਚਾਹੀਦੇ ਆ।
ਅ, ਵਪਾਰ ਮੰਡਲ ਵੱਲੋਂ ਸਾਥ ਦਿੱਤਾ ਜਾਣਾ ਸੀ ਇਹਦਾ ਜੀ?
ਬਿਲਕੁਲ ਜੀ, ਇਹ ਤਾਂ ਵਪਾਰੀਆਂ ਦਾ ਕੰਮ ਹੈ ਜੀ। ਸੀ ਏ ਵੀ ਸਾਡੇ ਵਪਾਰੀ ਨੇ ਅਤੇ ਸਾਡਾ ਹਿੰ ਹਿੰਦੁਸਤਾਨ ਲੈਵਲ 'ਤੇ ਵਪਾਰ ਮੰਡਲ ਬਣਿਆ ਹੋਇਆ, ਰਜਿਸਟਰਡ ਵਪਾਰ ਮੰਡਲ ਹੈ। ਅਸੀਂ ਚੌਵੀ ਘੰਟੇ ਇਹਨਾਂ ਦੇ ਨਾਲ ਹੈ।
ਅ, ਸਾਡੇ ਨਾਲ ਮੋਬਾਈਲ ਅ, ਦੇ ਵੀ ਪ੍ਰਧਾਨ ਹੈਗੇ, ਉਹਨਾਂ ਨਾਲ ਵੀ ਗੱਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਠੀਕ ਗੱਲ ਹੈ ਜੀ, ਜਿਹੜੀ ਡੇਟ ਹੈ ਐਕਸਟੈਂਡ ਹੋਣੀ ਚਾਹੀਦੀ ਹੈ। ਡੇਟ ਦੇ ਮੰਨ ਲਓ ਹੁਣ ਸੀ ਏ ਦੇ ਉੱਤੇ ਇੰਨਾ ਵਰਕਲੋਡ ਪਿਆ ਹੋਇਆ ਹੈਗਾ, ਦੇਖਿਆ ਜਾਵੇ ਜੇ ਆਪਾਂ ਫਾਈਲ ਕਰਨੀ ਰਿਟਰਨ, ਉਹ ਵੀ ਜਿਵੇਂ ਪੋਰਟਲ ਵਗੈਰਾ ਵੀ ਹੈਂਗ ਹੋ ਜਾਂਦੇ ਨੇ ਜਾਂ ਮੰਨ ਲਓ ਪ੍ਰੋਪਰ ਨਹੀਂ ਚੱਲ ਪਾਉਂਦੇ। ਇਸ ਲਈ ਜਿਵੇਂ ਹੁਣ ਫਲੱਡਸ ਆਏ ਸੀਗੇ, ਜੇ ਆਪਾਂ ਦੇਖਦੇ ਹਾਂ ਕਿ ਉਹਦੇ ਨਾਲ ਵੀ ਸਾਰਾ ਦੇਸ਼ ਇੱਕ ਪਾਸੇ ਸਾਰੇ ਇਸ ਦੀ ਮਾਰ ਝੱਲ ਰਿਹਾ ਹੈਗਾ। ਇਸ ਦੇ ਉੱਤੇ ਤਾਂ ਸਰਕਾਰ ਨੂੰ ਪਹਿਲ ਦੇ ਆਧਾਰ ਦੇ ਉੱਤੇ ਸੈਂਟਰ ਗੌਰਮੈਂਟ ਨੂੰ ਇਹੀ ਅਪੀਲ ਹੈ ਕਿ ਇਹਨੂੰ ਐਕਸਟੈਂਡ ਕੀਤਾ ਜਾਣਾ ਚਾਹੀਦਾ।
ਸਰ, ਜੇ ਗੱਲ ਕਰੀਏ ਹੁਣ ਤੱਕ ਕਿੰਨੇ ਕੀ ਯਾਨੀ ਕਿ ਰਿਟਰਨਾਂ ਕਿੰਨੇ ਕੀ ਪਰਸੈਂਟ ਭਰੀ ਗਈ ਹੁਣ ਤੱਕ?
ਪਰਸੈਂਟੇਜ ਜਿਹੜੀ ਹੈਗੀ ਜੀ, ਦੇਖੋ, as per income tax portal ਪਿਛਲੇ ਜਿਹੜੀ ਇੰਡੀਵਿਜੂਅਲ ਦੀ ਰਿਟਰਨ ਆ, ਉਹ ਤਾਂ ਇਹਨਾਂ ਨੇ ਡੇਟ ਦੋ ਮਹੀਨੇ ਪਹਿਲਾਂ ਹੀ ਐਕਸਟੈਂਡ ਕਰਤੀ ਸੀਗੀ। ਉਸ ਡੇਟ ਦੇ ਐਕਸਟੈਂਡ ਕੀਤੇ ਦਾ ਫਾਇਦਾ ਇਹ ਹੋਇਆ ਕਿ ਅੱਜ ਪੋਰਟਲ 'ਤੇ ਉਹਨਾਂ ਨੇ ਦੱਸਿਆ ਕਿ ਸਾਡਾ ਪਿਛਲੇ ਸਾਲ ਦਾ ਟਾਰਗੇਟ ਪੂਰਾ ਹੋ ਗਿਆ। ਪਰ ਜਿਵੇਂ ਹੁਣ ਇਹਨਾਂ ਨੇ ਆਡਿਟ ਕੇਸਿਸ ਦੀ ਡੇਟ ਅੱਜ ਤੱਕ ਨਹੀਂ ਐਕਸਟੈਂਡ ਕੀਤੀ ਅਤੇ ਲਗਭਗ ਤੁਸੀਂ ਐਂ ਲਾਓ ਕਿ ਦਸ ਦਿਨ ਹੀ ਬਚੇ ਹੈਗੇ, ਅਤੇ ਉਸ ਕੇਸਿਸ ਦੇ ਵਿੱਚ ਹੁਣ ਤੱਕ ਤਾਂ ਕੋਈ ਡਾਟਾ ਅਵੇਲੇਬਲ ਉਹਨਾਂ ਕੋਲ ਹੈ ਨਹੀਂ ਗਾ। ਪਰ ਸਾਡਾ ਜਿਹੜਾ ਅੰਦਾਜ਼ਾ ਹੈ ਕਿ ਦਸ ਪਰਸੈਂਟ ਵੀ ਰਿਟਰਨ ਪੂਰੀ ਨਹੀਂ ਹੋਈ ਹੋਣੀ। ਪਰ ਇਹ ਜੇ ਅੱਜ ਦੀ ਡੇਟ 'ਚ ਐਕਸਟੈਂਡ ਕਰ ਦਿੰਦੇ ਆ ਤਾਂ ਟਾਈਮਲੀ ਪਿਛਲੇ ਸਾਲ ਦਾ ਟਾਰਗੇਟ ਜਿਹੜਾ ਹੈਗਾ ਉਹ ਗੌਰਮੈਂਟ ਦਾ ਪੂਰਾ ਹੋ ਜਾਏਗਾ।
ਇਹ ਸਨ ਸੀਏ ਅਤੇ ਵਪਾਰੀ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਦੈਨਿਕ ਸਵੇਰਾ ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਨਿਰਮਲ ਕੁਮਾਰ। ਅੱਜ ਇਨਕਮ ਟੈਕਸ ਦਫ਼ਤਰ ਵਿੱਚ ਖੜੇ ਹਾਂ, ਜਿੱਥੇ ਸੀਏ ਵੱਲੋਂ ਮੰਗ ਪੱਤਰ ਦਿੱਤਾ ਗਿਆ ਆਪਣੀਆਂ ਮੰਗਾਂ ਨੂੰ ਲੈ ਕੇ। ਸਾਡਾ ਸੀਏ ਵੀ ਹੈ, ਵਪਾਰੀ ਭਾਈਚਾਰਾ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੰਗ ਪੱਤਰ ਦਿੱਤਾ ਗਿਆ?
ਅਸੀਂ ਇਹ ਮੰਗ ਪੱਤਰ ਇਨਕਮ ਟੈਕਸ ਦੇ ਆਡਿਟ ਦੀ ਡਿਊ ਡੇਟ ਨੂੰ ਵਧਾਉਣ ਲਈ ਦਿੱਤਾ ਗਿਆ ਹੈ, ਕਿਉਂਕਿ ਪਹਿਲਾਂ ਦੋ ਮਹੀਨੇ ਮਿਲਦੇ ਸੀ ਸਾਨੂੰ, ਇੱਕ ਅਗਸਤ ਤੋਂ ਲੈ ਕੇ ਤੀਹ ਨੌ ਤੱਕ ਦੋ ਮਹੀਨੇ ਹੁੰਦੇ ਸੀ ਟਾਈਮ ਸਾਡੇ ਕੋਲ ਆਡਿਟ ਕਰਨ ਲਈ, ਲੇਕਿਨ ਹੁਣ ਸਿਰਫ ਚੌਦਾਂ ਦਿਨ ਦਾ ਟਾਈਮ ਰਹਿ ਗਿਆ ਹੈ, ਕਿਉਂਕਿ ਇੰਡੀਵਿਜੂਅਲ ਦੀ ਰਿਟਰਨ ਇਕੱਤੀ ਸੱਤ ਤੋਂ ਸੋਲਾਂ ਸਪਟੰਬਰ ਕਰਤੀ ਸੀ, ਤਾਂ ਹੁਣ ਤੀਹ ਸਤੰਬਰ ਤੱਕ ਸਿਰਫ ਚੌਦਾਂ ਦਿਨ ਬਚੇ ਹੈ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਮਹੀਨਾ ਦੋ ਮਹੀਨੇ ਦਾ ਟਾਈਮ ਐਕਸਟੈਂਡ ਕੀਤਾ ਜਾਵੇ ਤਾਂ ਕਿ ਵਪਾਰੀਆਂ ਦਾ ਨੁਕਸਾਨ ਨਾ ਹੋਵੇ ਅਤੇ ਚੰਗੀ ਤਰੀਕੇ ਨਾਲ ਕੰਪਲਾਇੰਸ ਕੀਤੀ ਜਾ ਸਕੇ।
ਸਰ, ਜੇ ਗੱਲ ਕਰੀਏ ਇੱਕ ਰਿਟਰਨ ਨੂੰ ਕਿੰਨਾ ਟਾਈਮ ਲੱਗਦਾ?
ਸਰ, ਇਹਦੀ ਕੋਈ ਡੈਫੀਨੇਸ਼ਨ ਨਹੀਂ ਜੀ, ਘੱਟੋ ਘੱਟ ਅੱਧਾ ਦਿਨ ਲੱਗ ਜਾਂਦਾ ਜੀ ਇੱਕ ਆਡਿਟ ਕਰਨ ਲਈ, ਅਗਰ ਕਰਨਾ ਹੋਵੇ ਤਾਂ ਜੀ।
ਹੁਣ ਮੰਗ ਪੱਤਰ ਕਿਹਨੂੰ ਦਿੱਤਾ ਜੀ?
ਅਸੀਂ ਇਨਕਮ ਟੈਕਸ ਆਫਿਸ ਦੇ ਵਿੱਚ I T O madam ਨੇ ਨੇਹਾ ਜਿੰਦਲ ਜੀ, ਉਹਨਾਂ ਨੂੰ ਦਿੱਤਾ ਜੀ।
ਅ, ਸਾਡੇ ਨਾਲ ਹੋਰ ਵੀ ਹੈਗੇ ਸੀ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਸਰ, ਤਾਂ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਡੇਟ ਹੈ ਉਸ ਨੂੰ ਦੋ ਮਹੀਨੇ ਤੱਕ ਵਧਾਇਆ ਜਾਵੇ ਅਤੇ ਜਿਹੜਾ ਇਹ ਡੇਟ ਵਧਾਈ ਵੀ ਟਾਈਮ ਸਿਰ ਜਾਵੇ, ਤਾਂ ਕਿ ਜੇ ਮੌਕੇ 'ਤੇ ਵਧਾਵਾਂਗੇ ਤਾਂ ਉਸ ਟਾਈਮ ਤੱਕ ਤਾਂ ਵੈਸੇ ਹੀ ਸਾਰੇ ਬੰਦੇ ਡਿਸਟਰਬ ਹੋ ਜਾਣਗੇ ਅਤੇ ਲੋਕਾਂ ਦਾ ਨੁਕਸਾਨ ਹੋਏਗਾ।
ਕਿੰਨਾ ਕੁ ਜੁਰਮਾਨੇ ਹੋ ਜੀ?
ਇਸ ਦਾ ਜੁਰਮਾਨਾ ਅੱਧਾ ਪਰਸੈਂਟ ਟਰਨਓਵਰ 'ਤੇ ਹੁੰਦਾ ਹੈ, ਜਿਹੜਾ ਮੈਕਸੀਮਮ ਡੇਢ ਲੱਖ ਰੁਪਏ ਤੱਕ ਹੋ ਸਕਦਾ ਹੈ।
ਮੰਗ ਕੀ ਚਾਹੁੰਦੇ ਹੋ ਜੀ ਹੁਣ?
ਅਸੀਂ ਤਾਂ ਇਹੀ ਮੰਗ ਚਾਹੁੰਦੇ ਹਾਂ ਵੀ ਟਾਈਮਲੀ ਸਾਡੇ ਜਿਹੜਾ ਡੇਟ ਦੀ ਐਕਸਟੈਂਸ਼ਨ ਹੈ ਉਹ ਕੀਤੀ ਜਾਵੇ, ਠੀਕ ਹੈ, ਤਾਂ ਕਿ ਅਸੀਂ ਜਿਹੜਾ ਆਪਦਾ ਕੰਮ ਤਰੀਕੇ ਨਾਲ ਕਰ ਸਕੀਏ ਅਤੇ ਜੋ ਵੀ ਕੰਪਲਾਈਂਸਿਸ ਨੇ ਗੌਰਮੈਂਟ ਨੇ ਸਾਡੇ ਜ਼ਿੰਮੇ ਲਗਾਏ ਨੇ, ਉਹ ਅਸੀਂ ਅੱਛੀ ਤਰ੍ਹਾਂ ਨਿਭਾ ਸਕੀਏ।
ਪਹਿਲਾਂ ਕਿੰਨਾ ਕੁ ਟਾਈਮ ਮਿਲਦਾ ਜੀ?
ਪਹਿਲਾਂ ਸਾਨੂੰ ਜਿਹੜੀ ਰਿਟਰਨ ਦਾ, ਬੇਸਿਕ ਰਿਟਰਨ ਦਾ ਡਿਊ ਡੇਟ ਦਾ ਟਾਈਮ ਸੀ, ਉਹ ਇਕੱਤੀ ਜੁਲਾਈ ਸੀ ਅਤੇ ਆਡਿਟ ਦੇ ਲਈ ਉਹ ਸਾਨੂੰ ਦੋ ਮਹੀਨੇ ਦਿੰਦੇ ਸੀ, ਯਾਨੀ ਕਿ ਤੀਹ ਨੌ ਤੱਕ ਦਾ ਲਾਸਟ ਟਾਈਮ ਹੁੰਦਾ ਸੀ। ਪਰ ਕਿਉਂਕਿ ਹੁਣ ਡੇਟ ਇਹਨਾਂ ਨੇ ਪੰਦਰਾਂ ਸਤੰਬਰ ਵਧਾਤੀ, ਫਿਰ ਇੱਕ ਦਿਨ ਸੋਲਾਂ ਸਤੰਬਰ ਕਰਤੀ, ਤਾਂ ਹੁਣ ਸਾਡੇ ਕੋਲ ਸਿਰਫ ਚੌਦਾਂ ਦਿਨ ਨੇ। ਪਰ ਅਸੀਂ ਇਹ ਕਹਿੰਦੇ ਹਾਂ ਵੀ ਇਹ ਡੇਟ ਮਿਨੀਮਮ ਇਕੱਤੀ ਦਸ ਤੱਕ ਦੇ ਹੋ ਸਕਦਾ ਤੀਹ ਨਵੰਬਰ ਤੱਕ ਵਧਾਈ ਜਾਵੇ।
ਜੇ ਗੱਲ ਕਰੀਏ, ਜੇ ਸਰਕਾਰ ਡੇਟ ਵਧਾਉਂਦੀ ਹੈ, ਲੱਗਦਾ ਸਰਕਾਰ ਨੂੰ ਫਾਇਦਾ ਹੋਊਗਾ?
ਬਿਲਕੁਲ ਫਾਇਦਾ ਹੋਏਗਾ, ਕਿਉਂਕਿ ਜੇ ਲੋਕ ਰਿਟਰਨ ਭਰਨਗੇ ਤਾਂ ਹੀ ਗੌਰਮੈਂਟ ਨੂੰ ਰੈਵਨਿਊ ਜਾਏਗੀ ਨਾ। ਜੇ ਰਿਟਰਨ ਹੀ ਨਹੀਂ ਟਾਈਮ ਸਿਰ ਭਰੇਂਗੇ ਤਾਂ ਰੈਵਨਿਊ ਕਿਵੇਂ ਜਾਏਗੀ ਗੌਰਮੈਂਟ ਨੂੰ?
ਅ, ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਸ 'ਚ ਇਹੀ ਹੈ, ਜਿਵੇਂ ਇਹਨਾਂ ਨੇ ਕਿਹਾ ਕਿ ਜਿਹੜੀ ਇਹ ਰਿਟਰਨ ਦੀ ਡੇਟ ਹੈ ਮਿਨੀਮਮ ਤੀਹ ਨਵੰਬਰ ਤੱਕ ਕਰਨੀ ਚਾਹੀਦੀ ਹੈਗੀ। ਜੇ ਰਿਟਰਨ ਭਰੂਗਾ ਕੋਈ ਵੀ ਬੰਦਾ ਤਾਂ ਹੀ ਗੌਰਮੈਂਟ ਨੂੰ ਰੈਵਨਿਊ ਜਾਊਗਾ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੀਆਂ ਰਿਟਰਨ ਨੇ ਕੰਪਲਾਈਂਸਿਸ ਵਧਣਗੇ। ਇਹ ਦੇਖਿਆ ਗਿਆ ਹੈ ਕਿ ਜਿਹੜੇ ਬੰਦੇ ਦਾ ਡਿਊ ਡੇਟ ਨਿਕਲ ਜਾਂਦੀ ਹੈ, ਉਹ ਅਵੋਇਡ ਕਰਦਾ, ਕਿਉਂਕਿ ਪੈਨਲਟੀਜ਼ ਇੰਨੀਆਂ ਨੇਗੀਆਂ, ਡੇਢ ਲੱਖ ਰੁਪਇਆ ਪੈਨਲਟੀ ਹੈ। ਅਗਲਾ ਡੇਢ ਲੱਖ ਭਰਨ ਦੀ ਬਜਾਏ ਇਹ ਸੋਚ ਲੈਂਦਾ ਕਿ ਮੈਂ ਰਿਟਰਨ ਹੀ ਨਾ ਭਰਾਂ। ਔਰ ਜੋ ਰੈਵਨਿਊ ਚਾਹੇ ਪੰਜ ਪਰਸੈਂਟ ਜਾਵੇ ਗੌਰਮੈਂਟ ਨੂੰ, ਦਸ ਪਰਸੈਂਟ ਜਾਵੇ, ਜਿਹੜਾ ਕੁਛ ਨਾ ਕੁਛ ਕੰਟਰੀਬਿਊਟ ਕਰਨਾ ਚਾਹੁੰਦਾ ਸੀ, ਇਹ ਗੌਰਮੈਂਟ ਦੀ ਧੱਕੇਸ਼ਾਹੀ ਦੇ ਕਰਕੇ ਉਹ ਭਰ ਨਹੀਂ ਸਕਦਾ ਰਿਟਰਨ ਅਤੇ ਉਹ ਅਵੋਇਡ ਕਰਦਾ ਫਿਰ ਰਿਟਰਨ ਭਰਨਾ।
ਹੁਣ ਮੰਗ ਕੀ ਚਾਹੁੰਦੇ ਹੋ ਜੀ?
ਅਸੀਂ ਚਾਹੁੰਦੇ ਹਾਂ ਤੀਹ ਨਵੰਬਰ ਡੇਟ ਘੱਟੋ ਘੱਟ ਹੋਵੇ, ਇਹਦੀ ਐਕਸਟੈਂਡ ਕਰ ਦੇਣ ਤਾਂ ਕਿ ਅਸੀਂ ਟਾਈਮਲੀ ਸਮੇਂ ਸਿਰ ਜਿਹੜਾ ਹੈਗਾ ਉਹ ਆਪਾਂ ਆਪਣਾ ਕੰਮ ਪੂਰਾ ਕਰ ਸਕੀਏ।
ਅ, ਸਾਡੇ ਨਾਲ ਵਪਾਰ ਮੰਡਲ ਦੇ ਪ੍ਰਧਾਨ ਨਾਲ ਵੀ, ਉਹਨਾਂ ਨਾਲ ਵੀ ਗੱਲ। ਹਾਂਜੀ ਪ੍ਰ- ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਡੇਟ ਹੈ ਆਪਣੀ ਤੀਹ ਨੌ ਹੈ, ਇਹ ਦੋ ਮਹੀਨੇ ਐਕਸਟੈਂਡ ਕਰਕੇ ਤੀਹ ਗਿਆਰਾਂ ਤੱਕ ਕਰ ਦੇਣੀ ਚਾਹੀਦੀ ਹੈ, ਕਿਉਂ ਪਹਿਲਾਂ ਵੀ ਜਿਹੜੀ ਬੇਸਿਕ ਰਿਟਰਨ ਭਰਦੇ ਸੀ ਆਮ, ਉਹਦੇ ਨਾਲੋਂ ਇਹਦਾ ਦੋ ਮਹੀਨਿਆਂ ਦਾ ਡਿਫਰੈਂਸ ਹੁੰਦਾ ਸੀ। ਹੁਣ ਚੌਦਾਂ ਦਿਨ ਦਿੱਤੇ, ਚੌਦਾਂ ਦਿਨ 'ਚ ਆਡਿਟ ਕਰਨ ਦੀ ਸਮੱਸਿਆ। ਬਾਕੀ ਦੇਸ਼ ਦੇ ਵਿੱਚ ਹਾਲਾਤ ਜਿਹੜੇ ਨੇ ਹੜ੍ਹਾਂ ਦੇ, ਪਾਣੀ ਦੇ, ਹੋਰ ਦੇ ਜਿਹੜੇ ਬਿਮਾਰੀਆਂ ਦੇ, ਉਹ ਸਾਰਿਆਂ ਨੂੰ ਪਤਾ, ਜਾਣੂ ਨੇ, ਆਪਾਂ ਨੂੰ ਬਾਰ-ਬਾਰ ਕਹਿਣ ਦੀ ਲੋੜ ਨਹੀਂ, ਅਤੇ ਇਸ ਕਰਕੇ ਇਹਨੂੰ ਐਕਸਟੈਂਡ ਕਰਨਾ ਚਾਹੀਦਾ। ਬਾਕੀ ਡੇਢ ਲੱਖ ਰੁਪਏ ਤੱਕ ਜੁਰਮਾਨਾ ਹੈ ਅਤੇ ਉਹ ਕੋਈ ਭਰ ਨਹੀਂ ਸਕਦਾ। ਇਹਦੇ ਨਾਲ ਬੰਦਾ ਰਿਟਰਨ ਭਰਨਾ ਨਾ ਹੀ ਭਰੂਗਾ, ਅਵਾਇਡ ਕਰੂਗਾ। ਉਹਦੇ ਨਾਲ ਮਤਲਬ ਕਿ ਇਹਦਾ ਨੁਕਸਾਨ ਹੈ ਗੌਰਮੈਂਟ ਨੂੰ, ਉਹਦੇ ਟੈਕਸ ਦਾ, ਹੋਰ ਦਾ, ਅਤੇ ਮਤਲਬ ਕਿ ਸਿਸਟਮ ਸਾਰਾ ਖਰਾਬ ਹੈ। ਇਹਦੇ ਨਾਲ ਲਿਟੀਗੇਸ਼ਨ ਪੈਦਾ ਹੋਊਗੀ, ਲਿਟੀਗੇਸ਼ਨ ਦੇ ਵਿੱਚ ਮਹਿਕਮਾ ਵੀ ਬਿਜੀ ਹੋਊਗਾ, ਤੁਰਿਆ ਫਿਰੂ, ਸੀ ਏ ਵੀ ਅਤੇ ਪਾਰਟੀਆਂ ਵੀ, ਮਤਲਬ ਕਿ ਇਹਦੇ ਨਾਲ ਸਾਰਾ ਮਾਹੌਲ ਖਰਾਬ ਹੁੰਦਾ, ਕੋਈ ਮਤਲਬ ਕਿ ਵਧੀਆ ਠੀਕ ਸਿਸਟਮ ਨਹੀਂ ਚੱਲਦਾ। ਇਸ ਕਰਕੇ ਇਹਨੂੰ ਕਰ ਦੇਣਾ ਚਾਹੀਦਾ। ਬਾਕੀ ਪੋਰਟਲ ਵੀ ਬੰਦ ਪਿਆ ਜਿਹੜਾ ਹੈਗਾ, ਹੁਣ ਪੋਰਟਲ ਵੀ ਨਹੀਂ ਚੱਲਦਾ ਅਤੇ ਉਹ ਵੀ ਮਤਲਬ ਕਿ ਕਿਵੇਂ ਸੰਭਵ ਹੈ? ਅਤੇ ਇਮੀਡੀਏਟਲੀ ਇਹਨਾਂ ਨੂੰ ਦੋ ਮਹੀਨੇ ਐਕਸਟੈਂਡ ਕਰ ਦੇਣੇ ਚਾਹੀਦੇ ਆ।
ਅ, ਵਪਾਰ ਮੰਡਲ ਵੱਲੋਂ ਸਾਥ ਦਿੱਤਾ ਜਾਣਾ ਸੀ ਇਹਦਾ ਜੀ?
ਬਿਲਕੁਲ ਜੀ, ਇਹ ਤਾਂ ਵਪਾਰੀਆਂ ਦਾ ਕੰਮ ਹੈ ਜੀ। ਸੀ ਏ ਵੀ ਸਾਡੇ ਵਪਾਰੀ ਨੇ ਅਤੇ ਸਾਡਾ ਹਿੰ ਹਿੰਦੁਸਤਾਨ ਲੈਵਲ 'ਤੇ ਵਪਾਰ ਮੰਡਲ ਬਣਿਆ ਹੋਇਆ, ਰਜਿਸਟਰਡ ਵਪਾਰ ਮੰਡਲ ਹੈ। ਅਸੀਂ ਚੌਵੀ ਘੰਟੇ ਇਹਨਾਂ ਦੇ ਨਾਲ ਹੈ।
ਅ, ਸਾਡੇ ਨਾਲ ਮੋਬਾਈਲ ਅ, ਦੇ ਵੀ ਪ੍ਰਧਾਨ ਹੈਗੇ, ਉਹਨਾਂ ਨਾਲ ਵੀ ਗੱਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਠੀਕ ਗੱਲ ਹੈ ਜੀ, ਜਿਹੜੀ ਡੇਟ ਹੈ ਐਕਸਟੈਂਡ ਹੋਣੀ ਚਾਹੀਦੀ ਹੈ। ਡੇਟ ਦੇ ਮੰਨ ਲਓ ਹੁਣ ਸੀ ਏ ਦੇ ਉੱਤੇ ਇੰਨਾ ਵਰਕਲੋਡ ਪਿਆ ਹੋਇਆ ਹੈਗਾ, ਦੇਖਿਆ ਜਾਵੇ ਜੇ ਆਪਾਂ ਫਾਈਲ ਕਰਨੀ ਰਿਟਰਨ, ਉਹ ਵੀ ਜਿਵੇਂ ਪੋਰਟਲ ਵਗੈਰਾ ਵੀ ਹੈਂਗ ਹੋ ਜਾਂਦੇ ਨੇ ਜਾਂ ਮੰਨ ਲਓ ਪ੍ਰੋਪਰ ਨਹੀਂ ਚੱਲ ਪਾਉਂਦੇ। ਇਸ ਲਈ ਜਿਵੇਂ ਹੁਣ ਫਲੱਡਸ ਆਏ ਸੀਗੇ, ਜੇ ਆਪਾਂ ਦੇਖਦੇ ਹਾਂ ਕਿ ਉਹਦੇ ਨਾਲ ਵੀ ਸਾਰਾ ਦੇਸ਼ ਇੱਕ ਪਾਸੇ ਸਾਰੇ ਇਸ ਦੀ ਮਾਰ ਝੱਲ ਰਿਹਾ ਹੈਗਾ। ਇਸ ਦੇ ਉੱਤੇ ਤਾਂ ਸਰਕਾਰ ਨੂੰ ਪਹਿਲ ਦੇ ਆਧਾਰ ਦੇ ਉੱਤੇ ਸੈਂਟਰ ਗੌਰਮੈਂਟ ਨੂੰ ਇਹੀ ਅਪੀਲ ਹੈ ਕਿ ਇਹਨੂੰ ਐਕਸਟੈਂਡ ਕੀਤਾ ਜਾਣਾ ਚਾਹੀਦਾ।
ਸਰ, ਜੇ ਗੱਲ ਕਰੀਏ ਹੁਣ ਤੱਕ ਕਿੰਨੇ ਕੀ ਯਾਨੀ ਕਿ ਰਿਟਰਨਾਂ ਕਿੰਨੇ ਕੀ ਪਰਸੈਂਟ ਭਰੀ ਗਈ ਹੁਣ ਤੱਕ?
ਪਰਸੈਂਟੇਜ ਜਿਹੜੀ ਹੈਗੀ ਜੀ, ਦੇਖੋ, as per income tax portal ਪਿਛਲੇ ਜਿਹੜੀ ਇੰਡੀਵਿਜੂਅਲ ਦੀ ਰਿਟਰਨ ਆ, ਉਹ ਤਾਂ ਇਹਨਾਂ ਨੇ ਡੇਟ ਦੋ ਮਹੀਨੇ ਪਹਿਲਾਂ ਹੀ ਐਕਸਟੈਂਡ ਕਰਤੀ ਸੀਗੀ। ਉਸ ਡੇਟ ਦੇ ਐਕਸਟੈਂਡ ਕੀਤੇ ਦਾ ਫਾਇਦਾ ਇਹ ਹੋਇਆ ਕਿ ਅੱਜ ਪੋਰਟਲ ਤੇ ਉਹਨਾਂ ਨੇ ਦੱਸਿਆ ਕਿ ਸਾਡਾ ਪਿਛਲੇ ਸਾਲ ਦਾ ਟਾਰਗੇਟ ਪੂਰਾ ਹੋ ਗਿਆ। ਪਰ ਜਿਵੇਂ ਹੁਣ ਇਹਨਾਂ ਨੇ ਆਡਿਟ ਕੇਸਿਸ ਦੀ ਡੇਟ ਅੱਜ ਤੱਕ ਨਹੀਂ ਐਕਸਟੈਂਡ ਕੀਤੀ ਤੇ ਲਗਭਗ ਤੁਸੀਂ ਐਂ ਲਾਓ ਕਿ ਦਸ ਦਿਨ ਹੀ ਬਚੇ ਹੈਗੇ, ਤੇ ਉਸ ਕੇਸਿਸ ਦੇ ਵਿੱਚ ਹੁਣ ਤੱਕ ਤਾਂ ਕੋਈ ਡਾਟਾ ਅਵੇਲੇਬਲ ਉਹਨਾਂ ਕੋਲੇ ਹੈ ਨਹੀਂਗਾ, ਪਰ ਸਾਡਾ ਜਿਹੜਾ ਅੰਦਾਜ਼ਾ ਹੈ ਕਿ ਦਸ ਪਰਸੈਂਟ ਵੀ ਰਿਟਰਨ ਪੂਰੀ ਨਹੀਂ ਹੋਈ ਹੋਣੀ। ਪਰ ਇਹ ਜੇ ਅੱਜ ਦੀ ਡੇਟ 'ਚ ਐਕਸਟੈਂਡ ਕਰ ਦਿੰਦੇ ਆ ਤਾਂ ਟਾਈਮਲੀ ਪਿਛਲੇ ਸਾਲ ਦਾ ਟਾਰਗੇਟ ਜਿਹੜਾ ਹੈਗਾ ਉਹ ਗੌਰਮੈਂਟ ਦਾ ਪੂਰਾ ਹੋ ਜਾਏਗਾ।
ਇਹ ਸਨ ਸੀਏ ਅਤੇ ਵਪਾਰੀ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਦੈਨਿਕ ਸਵੇਰਾ ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।